ਹਾਂਜੀ, ਆਪਾਂ ਬੋਲ ਰਹੇ ਹਾਂ Rana fashion boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਨਾ ਆਪਾਂ ਤੁਹਾਨੂੰ ਓਨਲੀ ਸੋਫੀਆ ਨੰਬਰ ਦਿਖਾ ਰਹੇ ਹਾਂ ਜੀ। ਜਿਨ੍ਹਾਂ ਨੇ ਕੁਆਂਟੀਟੀ ਦੇ ਵਿੱਚ ਮਾਲ ਲਾਉਣਾ ਹੈ ਰੱਖੜੀ ਸੇਲ ਵਾਸਤੇ, ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਸੋਫੀਆ ਨੰਬਰ ਹੈ, ਤੁਹਾਨੂੰ ਦਿਖਾਉਂਦੇ ਆ ਜੀ। ਆਪਣੇ ਕੋਲੇ ਵੈਰਾਈਟੀ ਹੈ ਜਿਹੜੀ ਉਹ ਪਹੁੰਚ ਚੁੱਕੀ ਹੈ। ਦੇਖੋ ਜੀ, ਸੈੱਟ ਵਾਈਜ਼ ਹੈ ਸਾਰੇ, ਤੁਹਾਨੂੰ ਦਿਖਾਉਂਦੇ ਪਏ ਆਪਾਂ। ਆ ਦੇਖੋ ਜੀ, ਇਸ ਤਰ੍ਹਾਂ ਸੈੱਟ ਵਾਈਜ਼ ਇਹ ਸਾਰੇ, ਜਿੰਨੇ ਕਲਰ ਹੋਣਗੇ ਨਾ, ਇਸ ਤਰ੍ਹਾਂ ਕਲਰ ਆਣਗੇ ਜੀ ਇਹਦੇ ਵਿੱਚ। ਤੁਹਾਨੂੰ ਆਪਾਂ ਖੋਲ ਕੇ ਨਹੀਂ ਦਿਖਾ ਸਕਦੇ ਜੀ ਇਹ, ਕਿਉਂਕਿ ਆਪਾਂ ਇੰਨੇ ਸੈੱਟ ਹੈ ਜਿਹੜੇ ਉਹ ਖੋਲ ਨਹੀਂ ਸਕਦੇ। ਇੱਕ ਨਾਲ ਦੇ ਤੁਹਾਨੂੰ ਕਈ ਕਈ ਸੈੱਟ ਨੇ ਜਿਹੜੇ ਉਹ ਮਿਲ ਜਾਣਗੇ ਜੀ। ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਆਹ ਡਿਜ਼ਾਈਨ ਹੈ ਜਿਹੜਾ, ਇਹਦੇ ਵਿਚਾਲੇ ਡਾਟ ਹੈ, ਬਾਕੀ ਫੁੱਲ ਦਾ ਫਰਕ ਹੈ ਜੀ। ਆਹ ਵਾਲਾ ਹੈਗਾ ਜਿਹੜਾ ਇਸ ਦੇ ਸਰਕਲ ਹੈ, ਇਹਦੇ ਡਿਜ਼ਾਈਨ ਦਾ ਫਰਕ ਹੈ ਜੀ। ਆਹ ਵਾਲਾ ਹੈਗਾ ਜਿਹੜਾ ਇਸ ਦੇ ਪੱਤੀ ਹੈ, ਡਿਜ਼ਾਈਨ ਦਾ ਫਰਕ ਹੈ ਜੀ। ਤੇ ਆਹ ਹੈਗਾ ਜਿਹੜਾ ਤੁਹਾਨੂੰ ਇਸ ਦੇ ਵਿੱਚ ਡਿਜ਼ਾਈਨਿੰਗ ਦਾ ਫਰਕ ਹੈ ਜਿਹੜਾ ਉਹ ਦਿਖ ਹੀ ਰਿਹਾ ਜੀ। ਆਹ ਆਪਣੇ ਕੋਲੇ ਸਾਰੀ ਵੈਰਾਈਟੀ ਪਈ ਹੈ ਜੀ।